ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ, ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ 23 MF ਆਊਗਾ, ਅਸੀਂ ਗਾਂਹ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐਂ ਤਾਂ ਦੇਖੋ, ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ BML ਰਾਹੀਂ ਜਾਂਦਾ ਜੀ ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ 12,000 ਕਿਊਸਕ ਹੈ, 10 ਤੇ ਚੱਲ ਰਹੀ ਹੈ, ਕਿਉਂਕਿ 12 ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ 18,000 ਕਿਊਸਕ ਦੀ ਕਪੈਸਿਟੀ ਹੈ, 16 ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ 23 MF ਆ ਗਿਆ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦਿਓ ਸਾਡੀ, ਤਿੰਨ ਕੱਢ ਦਿਓ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ 100 ਮੀਟਰ ਬਾਅਦ, 200 ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ 'ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ। ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ, ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ। ਸੋ ਮੈਂ ਕਿਹਾ ਜੀ ਹੁਣ ਪੰਜਾਬ 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ। ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ। ਕੋਈ ਨਹਿਰ ਬਣਾਈ ਹੋਵੇ ਦੱਸੋ। ਇਸ ਕਰਕੇ BBMB ਇੱਕ ਸਫੈਦ ਹਾਥੀ ਹੈ। 60% BBMB ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। BBMB Punjab ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। BBMB ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ ਉਹ? ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ।